ਕੋਲ ਇੱਕ ਨਹੀਂ, 10-10 ਗੱਡੀਆਂ ਘਰੇ ਖੜੀਆਂ ਨੇ। ਔਰ ਜੇ ਮੈਂ ਕਹਿ ਦਾਂ ਨਾ ਕਿ ਵੀਰੇ ਮੈਨੂੰ ਆਹ ਗੱਡੀ ਚਾਹੀਦੀ ਹੈ, ਮੈਨੂੰ ਕਦੇ ਗੱਡੀ ਦਾ ਜਵਾਬ ਨਹੀਂ ਦਿੰਦੇ। ਮਹੀਨੇ 'ਚ ਨਾ ਨਾ ਕਰਦੇ ਵੀ 3 ਤੋਂ 4 ਲੱਖ ਰੁਪਏ ਨੂੰ ਹੱਥ ਪੈਂਦਾ ਆ। ਉਹ ਸਾਨੂੰ ਪਤਾ ਕਿ ਅਸੀਂ ਕਿਵੇਂ ਕਰਦੇ ਆ। ਔਰ ਅੱਜ ਉਹੀ ਗੱਲ ਹੋਈ ਆ। ਆਸਟ੍ਰੇਲੀਆ ਦਾ ਵੀਜ਼ਾ ਮੈਨੂੰ, ਮੈਂ ਨਹੀਂ ਕਹਿੰਦੀ, 6 ਮਹੀਨੇ ਹੋ ਗਏ ਲੱਗੇ ਨੂੰ ਫਾਈਲ ਨੂੰ, ਜਦੋਂ ਵੀਜ਼ਾ ਆਇਆ ਮੈਨੂੰ ਪਤਾ ਹੀ ਨਹੀਂ ਲੱਗਿਆ।
ਫਿਰ ਨਾ ਇਹਨਾਂ ਨੇ ਮਨਜੀਤ ਕੌਰ ਤੇ ਠਰਕੀ ਚਾਚਾ ਤੇ ਇਹ ਕਿਰਤ ਮੋਟਾ, ਇਹ ਹੋਏ ਨੇ ਇੰਸਟਾ ਤੇ ਲਾਈਵ। ਇੰਸਟਾ ਲਾਈਵ ਹੋ ਕੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਤੇ ਮੈਨੂੰ ਕਹਿੰਦੇ ਵੀ ਇਹਦੇ ਚੋਰੀ ਦੇ ਪਰਚੇ ਆ, ਮੋਟਰਸਾਈਕਲ ਚੋਰੀ ਦੇ ਪਰਚੇ ਆ। ਨਾਲੇ ਮੈਨੂੰ ਐਦਾਂ ਐਦਾਂ ਬੋਲਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Tejpreet talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣਾ ਜੋ ਕੰਟੈਂਟ ਆ ਉਹ ਕ੍ਰਾਈਮ ਦੀ ਦੁਨੀਆ ਦੀਆਂ ਖਬਰਾਂ, ਆਸ-ਪਾਸ ਪੰਜਾਬ ਦੇ ਵਿੱਚ ਆਪਣੇ ਚੱਲ ਕੀ ਰਿਹਾ, ਜਾਂ ਕ੍ਰਾਈਮ ਦੀ ਦੁਨੀਆ ਦੀਆਂ ਕਹਾਣੀਆਂ ਜਾਂ ਖਬਰਾਂ ਵੀ ਕਹਾਣੀਆਂ ਦੇ ਰੂਪ ਦੇ ਵਿੱਚ, ਜਾਂ ਕਿਸੇ ਨਾ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕਹਾਣੀਆਂ ਸੁਣਾਉਣੇ, ਤੇ ਉਸ ਦੇ ਵਿੱਚ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਵੀ ਤੁਹਾਨੂੰ ਕੋਈ ਨਾ ਕੋਈ ਚੰਗਾ ਮੈਸੇਜ ਜ਼ਰੂਰ ਦੇ ਸਕੀਏ। ਪਰ ਜਿਹੜਾ ਅੱਜ ਦਾ ਕੰਟੈਂਟ ਆ ਇਹ ਆਪਣਾ ਬੜਾ ਹਟ ਕੇ ਆ, ਬੋਲਣਾ ਜ਼ਰੂਰੀ ਸੀਗਾ। ਇਸ ਦੇ ਵਿੱਚ ਕੁਝ ਪੱਤਰਕਾਰ ਵੀਰਾਂ ਬਾਰੇ ਵੀ ਅਸੀਂ ਜ਼ਰੂਰ ਗੱਲ ਕਰਨੀ ਆ ਕਿ ਜਿੱਦਾਂ ਕਿ ਤੁਸੀਂ ਥੰਬਨੇਲ ਤੇ ਦੇਖਿਆ ਹੋਣਾਗਾ, ਲਿਖਿਆ ਵੀ ਤੁਸੀਂ ਪੜ੍ਹ ਸਕਦੇ ਹੋ ਵੀ ਕੀਰਤ ਮੋਟੇ ਦੀ ਕੁੱਟਮਾਰ ਕਰਨ ਵਾਲੇ ਤੇ ਵੀਡੀਓ ਬਣਾ ਕੇ ਵਾਇਰਲ ਕਰਨ ਵਾਲੇ ਕੁਲਵਿੰਦਰ ਸਿੰਘ ਉਰਫ ਕਿੰਦੇ ਮੋਫਰ ਪਟਿਆਲੇ ਦਾ ਕਬੂਲਨਾਮਾ। ਤੇ ਦੋ ਮਹਾਨ ਸ਼ਖਸੀਅਤਾਂ ਦਾ ਮੈਂ ਨਾਮ ਲੈਣਾ ਪਸੰਦ ਨਹੀਂ ਕਰੂੰਗਾ, ਉਹਨਾਂ ਦੀਆਂ ਮੈਂ ਫੋਟੋਆਂ ਵੀ ਲਾਈਆਂ ਨੇ ਪਰ ਚਿਹਰੇ ਬਲਰ ਕੀਤੇ ਹੋਏ ਆ, ਤੁਸੀਂ ਪਹਿਚਾਣ ਸਕਦੇ ਹੋ। ਸੋ ਅੱਜ ਤੋਂ 2-3 ਮਹੀਨੇ ਪਹਿਲਾਂ ਜਾਂ 2-3 ਮਹੀਨੇ ਤੋਂ 1-2 ਮਹੀਨੇ ਪਹਿਲਾਂ ਹੋਰ ਹੋਣਗੇ, ਇੱਕ ਬੀਬੀ ਆਉਂਦੀ ਆ, ਬੀਬੀ ਮੀਡੀਆ ਦੇ ਵਿੱਚ ਇੰਟਰਵਿਊਆਂ ਦਿੰਦੀ ਆ ਤੇ ਹੁੱਬ ਹੁੱਬ ਕੇ ਆਪਣੀਆਂ ਭੱਦਰਕਾਰੀਆਂ ਦੱਸਦੀ ਆ ਵੀ ਮੇਰੇ ਨਾਲ ਟੈਟੂ ਵਾਲੇ ਨੇ ਆਹ ਆਹ ਕੁਛ ਕੀਤਾ, ਇੱਥੇ ਅਸੀਂ ਰੰਗ ਰਲੀਆਂ ਮਨਾਈਆਂ, ਉਦੋਂ ਬਾਅਦ ਉਹ ਮੈਨੂੰ ਛੱਡ ਕੇ ਭੱਜ ਗਿਆ। ਤੇ ਉਸ ਇੰਟਰਵਿਊਆਂ ਚੱਲਦੀਆਂ ਤੋਂ ਹੀ ਟੈਟੂ ਵਾਲਾ ਬੰਬੇ ਚਲਿਆ ਜਾਂਦਾ ਗਾ। ਤੇ ਆਪਣੇ ਪੱਤਰਕਾਰ ਜੋ ਵੀਰ ਨੇ ਇਹ ਵੀ ਝੜੀ ਲਾ ਦਿੰਦੇ ਆਗੇ, ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਬੀਬੀ ਮੀਡੀਆ ਚ ਆਈ ਆ, ਇਹ ਵੀ ਕੋਈ ਕਸਰ ਨਹੀਂ ਛੱਡਦੇ। ਦੋ ਮਾਈਕ ਮੂਹਰੇ ਰੱਖ ਕੇ ਵਿਚਾਲੇ ਟੇਬਲ ਜਾਂ ਡਾਹ ਕੇ ਜੋ ਅੱਜ ਰਿਵਾਜ ਚੱਲਦਾਗਾ, ਫਿਰ ਇਹ ਨੇਰੀ ਬੰਨ ਦਿੰਦੇ ਆਗੇ ਇੰਟਰਵਿਊਆਂ ਦੀ ਬੀਬੀ। ਤੇ ਬੀਬੀ ਵੀ ਕੋਈ ਕਸਰ ਨਹੀਂ ਛੱਡਦੀ, ਬੀਬੀ ਗੰਦ ਵੀ ਪੂਰਾ ਬਕਦੀ ਆ ਤੇ ਬੀਬੀ ਆਪਦੀਆਂ ਭੱਦਰਕਾਰੀਆਂ ਵੀ ਪੂਰੀਆਂ ਦੱਸਦੀ ਆ ਤੇ ਬੀਬੀ ਗੱਪਾਂ ਦੀ ਵੀ ਨੇਰੀ ਪੂਰੀ ਬੰਨ੍ਹਦੀ ਆ ਵੀ ਮੈਂ ਤਾਂ 4-5 ਲੱਖ ਕਮਾਉਣ ਵਾਲੀ ਆਸਟ੍ਰੇਲੀਆ ਜਾਣ ਵਾਲੀ ਆ ਤੇ ਮੇਰੇ ਨਾਲ ਐ ਹੋ ਗਈ। ਚਲੋ ਲੋਕਾਂ ਨੂੰ ਇੱਕ ਹੁੰਦਾਗਾ ਵੀ ਚਲੋ ਇੱਕ ਪੰਜਾਬ ਦੀ ਧੀ ਨਾਲ ਜਾਂ ਪੰਜਾਬ ਦੀ ਕੁੜੀ ਨਾਲ, ਭੈਣ ਨਾਲ ਗਲਤ ਹੋ ਰਿਹਾ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹ ਤਾਂ ਚੱਕਰ ਹੀ ਕੋਈ ਹੋਰ ਨੇਗੇ। ਫਿਰ ਟੈਟੂ ਵਾਲੇ ਵੱਲੋਂ ਵੀ ਗੰਦ ਵਕਣ ਦੀ ਕੋਈ ਕਸਰ ਨਹੀਂ ਛੱਡੀ ਜਾਂਦੀ, ਟੈਟੂ ਵਾਲਾ ਪੂਰਾ ਗੰਦ ਵਕਦਾਗਾ। ਉਦੋਂ ਮੋਟਾ ਕੀਰਤ, ਜਿਹਦੀ ਕੱਲ ਕੁੱਟਮਾਰ ਹੁੰਦੀ ਹੈ, ਜਿਹਦੀ ਬੀਤੇ ਦਿਨੀ ਕੁੱਟਮਾਰ ਹੁੰਦੀ ਹੈ ਤੇ ਵੀਡੀਓ ਵਾਇਰਲ ਹੁੰਦੀ ਆ, ਇਹ ਉਦੋਂ ਇਕੱਠੇ ਸੀ ਤੇ ਇਹ ਬੰਬੇ ਬੈਠੇ ਲੋਕਾਂ ਤੋਂ ਪੈਸੇ ਪਵਾ ਰਹੇ ਹੁੰਦੇ ਆ। ਪੈਸੇ ਕਿਹੜੀ ਗੱਲ ਨੂੰ ਪਵਾਉਂਦੇ ਆ?
ਇੱਕ ਦੂਜੇ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਚਰਚਾ 'ਚ ਲਿਆ ਕੇ ਆਉਣ ਲਈ ਵੀ ਤੁਹਾਨੂੰ ਅਸੀਂ ਗਾਲਾਂ ਕੱਢਾਂਗੇ, ਤੁਸੀਂ ਸਾਨੂੰ ਕੱਢਿਓ ਤੇ ਲੋਕ ਦੇਖਣਗੇ, ਲੋਕ ਤੁਹਾਨੂੰ ਫੋਲੋ ਕਰਨਗੇ। ਚਲੋ ਜਿੰਨਾ ਕੁ ਟਾਈਮ ਇਹਨਾਂ ਕੋਲੇ ਪੈਸੇ ਹੁੰਦੇ ਆ, ਬੰਬੇ ਦੇ ਵਿੱਚ ਫਲੈਟਾਂ ਦੇ ਕਿਰਾਏ, ਹੋਰ ਖਾਣ ਪੀਣ, ਲੀੜੇ ਕੱਪੜੇ, ਮੋਬਾਈਲ, ਉਹਨਾਂ ਟਾਈਮ ਤਾਂ ਇਹ ਇਕੱਠੇ ਰਹਿੰਦੇ ਆ, ਐਸ਼ ਪ੍ਰਸਤੀ ਕਰਦੇ ਆ, ਨਾਲ ਇਹਨਾਂ ਦੇ ਕੁੜੀਆਂ ਹੁੰਦੀਆਂ ਨੇ। ਸੋ ਉਸ ਤੋਂ ਬਾਅਦ ਜਦੋਂ ਪੈਸੇ ਮੁੱਕ ਜਾਂਦੇ ਆਗੇ ਤਾਂ ਇਹ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਆਗੇ। ਇਹ ਆਮ ਜਿਹੀ ਗੱਲ ਆਗੀ ਵੀ ਜਿਹਨੇ ਔਖ ਨਾ ਕੱਟੀ ਹੋਵੇ, ਜਦੋਂ ਘਰੇ ਆਟਾ ਮੁੱਕ ਜਾਂਦਾ ਤਾਂ ਉਸ ਤੋਂ ਬਾਅਦ ਆਪਸ ਦੇ ਵਿੱਚ ਕੁੱਤ ਕਲੇਸ਼ ਪੈਂਦਾਗਾ। ਸੋ ਇਹ ਜਿਹੜੇ ਪੰਜਾਬ ਦੇ ਘਰੇਲੂ ਆਮ ਸਿੰਪਲ ਬੰਦੇ ਆ, ਉਹਨਾਂ ਨਾਲ ਇਹ ਜੁੜੀਆਂ ਵੀਆਂ ਗੱਲਾਂ, ਉਹਨਾਂ ਨੂੰ ਪਤਾ ਹੀ ਆ ਵੀ ਜਿੰਨਾ ਬੰਦਿਆਂ ਨੇ ਔਖ ਸੌਖ ਕੱਟੀ ਆ। ਸੋ ਉਸ ਤੋਂ ਬਾਅਦ ਜਦੋਂ ਇਹਨਾਂ ਦਾ ਮੁੱਦਾ ਪੂਰਾ ਗਰਮਾਇਆ ਹੁੰਦਾ, ਫਿਰ ਪੰਜਾਬ ਦੇ ਦੋ ਬਾਬੇ ਐਂਟਰੀ ਮਾਰਦੇ ਆ ਇਹਨਾਂ ਦੇ ਵਿੱਚ। ਤੇ ਇੱਕ ਬਾਬਾ ਪਹਿਲਾਂ ਬੰਬੇ ਜਾਂਦਾ, ਬੰਬੇ ਜਾ ਕੇ ਇਹਨਾਂ ਦੇ ਨਾਲ ਫੋਟੋ ਖਿੱਚ ਕੇ ਰੀਲ ਪਾ ਕੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਇੰਸਟਾਗ੍ਰਾਮ ਤੇ ਪੋਸਟ ਕਰ ਦਿੰਦਾ ਹੈਗਾ ਵੀ ਲੈ ਇਹਨੇ ਗਲਤ ਬੋਲਿਆ ਸੀ, ਇਹ ਤੋਂ ਮਾਫੀ ਮੰਗਾ ਲਈ, ਹੁਣ ਮੁੱਦਾ ਠੰਡਾ। ਉਹ ਮੁੱਦਾ ਉਵੇਂ ਠੰਡਾ ਕੀਤਾ ਜਾਂਦਾ ਹੈਗਾ ਜਿਵੇਂ ਸਿਮਰਨਜੀਤ ਮਾਨ ਦੇ ਨਾਨੇ ਰੂੜ ਸਿੰਘ ਨੇ ਜਨਰਲ ਡਾਇਰ ਦੇ ਸਰੋਪਾ ਪਾ ਕੇ ਉਹਨੂੰ ਠੰਡਾ ਕੀਤਾ ਸੀਗਾ। ਇਹ ਤੁਸੀਂ ਇੰਟਰਵਿਊਆਂ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਦੀ ਜ਼ੁਬਾਨੀ ਸੁਣ ਸਕਦੇ ਹੋ। ਸੋ ਇਹ ਸਭ ਚੱਲਦਾ। ਉਦੋਂ ਬਾਅਦ ਇੱਕ ਹੋਰ ਬਾਬੇ ਦੀ ਐਂਟਰੀ ਹੁੰਦੀ ਹੈਗੀ ਬੰਬੇ ਦੇ ਵਿੱਚ, ਤੇ ਉਸ ਬਾਬੇ ਵੱਲੋਂ ਪਹਿਲਾਂ ਤਾਂ ਇਕੱਠਿਆਂ ਨਾਲ ਫੋਟੋਆਂ ਵੀਡੀਓਆਂ ਬਣਾਈਆਂ ਜਾਂਦੀਆਂ ਨੇ ਜਾਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੁੱਖ ਰਤੀਏ ਵੱਲੋਂ ਭੇਟਾ ਦੀ ਪਰਚੀ ਕਟਾਉਣ ਤੋਂ ਬਾਅਦ ਜਦੋਂ ਇਹਨਾਂ ਦਾ ਕਲੇਸ਼ ਪੈ ਜਾਂਦਾ, ਜਿਹੜੇ ਲੋਕਾਂ ਦੇ ਪੈਸੇ ਹੁੰਦੇ ਆ, ਜਦੋਂ ਇਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਆ, ਉਦੋਂ ਫਿਰ ਇਹ ਆਪਸ ਵਿੱਚ ਕਹਿੰਦੇ ਆ ਤੂੰ ਖਾ ਗਿਆ, ਤੂੰ ਖਾ ਗਿਆ। ਸੋ ਉਸ ਕੰਮ ਦੇ ਵਿੱਚ ਗੁਨਾਹਗਾਰ ਦੋਨੇ ਹੀ ਹੁੰਦੇ ਆ, ਪਰ ਭਾਂਡਾ ਮੋਟੇ ਤੇ ਭੰਨਿਆ ਜਾਂਦਾ ਹੈਗਾ। ਭੇਟਾ ਤੋਂ ਬਾਅਦ ਇੱਕ ਬਾਬਾ ਕੀਰਤ ਮੋਟੇ ਦੀ ਕੱਪੜੇ ਉਤਾਰ ਕੇ ਵੀਡੀਓ ਬਣਾਉਂਦਾ ਹੈਗਾ ਸੁੱਖ ਰਤੀਏ ਦੇ ਕਹਿਣ ਤੇ, ਤੇ ਇਹਦੀ ਕੁੱਟਮਾਰ ਵੀ ਕਰਦਾ ਹੈਗਾ। ਜਦੋਂ ਉਹ ਨਗਨ ਹਾਲਤ ਵਿੱਚ ਕੀਰਤ ਮੋਟੇ ਦੀ ਵੀਡੀਓ ਲੋਕਾਂ ਦੇ ਵਿੱਚ ਜਨਤਕ ਹੁੰਦੀ ਆ, ਸਾਡੇ ਤੱਕ ਵੀ ਫੋਟੋ ਪਹੁੰਚਦੀ ਆ, ਅਸੀਂ ਉਸ ਬਾਬੇ ਦਾ ਵਿਰੋਧ ਕੀਤਾ। ਸੋ ਅੱਜ ਵੀ ਅਸੀਂ ਉਸ ਬਾਬੇ ਦਾ ਵਿਰੋਧ ਕਰਦੇ ਆ ਵੀ ਕਿਸੇ ਨੂੰ ਇੰਨਾ ਜਲੀਲ ਕਰਨਾ ਕੋਈ ਹੱਕ ਨਹੀਂ, ਕਿਸੇ ਕੋਲੇ ਕੋਈ ਅਧਿਕਾਰ ਨਹੀਂ ਵੀ ਆਪਾਂ ਕਿਸੇ ਨੂੰ ਆਹ ਹੱਦ ਤੱਕ ਜਲੀਲ ਕਰ ਸਕੀਏ। ਸੋ ਉਸ ਤੋਂ ਬਾਅਦ ਲਾਈਵ ਤੇ ਆ ਕੇ ਮੋਟਾ ਜ਼ਹਿਰ ਨਿਗਲ ਲੈਂਦਾਗਾ, ਆਪਦੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਦੀਆਂ ਜੋ ਸਲਫਾਸਾਂ ਨੇ ਉਹ ਵੀ ਜਾਲੀ ਨਿਕਲ ਜਾਂਦੀਆਂ ਨੇ। ਜਿਵੇਂ ਇੱਕ ਉਹ ਪਿੱਛੇ ਜਿਹੇ ਕੇਸ ਹੋਇਆ ਸੀ ਦੀਪ ਮਠਾਰੂ ਦਾ, ਉਦੋਂ ਬਾਅਦ ਉਹ ਸਲਫਾਸ ਖਾ ਗਿਆ ਸੀ ਅਮਰੀਕਾ ਵਾਲੀ ਕੁੜੀ ਪਿੱਛੇ, ਪਰ ਉਹ ਬਚ ਗਿਆ, ਨਕਲੀ ਨਿਕਲੀ। ਪਰ ਲੋਕਾਂ ਤੋਂ ਉਦੋਂ ਵੀ ਚਲੋ ਮਾਇਆ ਇਕੱਠੀ ਹੋ ਗਈ ਸੀ ਵੀ ਭਾਈ ਮੁੰਡੇ ਦਾ ਇਲਾਜ ਕਰਾਉਣਾ। ਤੇ ਉਦੋਂ ਬਾਅਦ ਆ ਜਿਹੜੀ ਟੈਟੂ ਵਾਲੇ ਦੇ ਨਾਲ ਦੀ ਬੀਬੀ ਸੀਗੀ, ਤੇ ਇਹ ਵੀ ਉਦੋਂ ਸਲਫਾਸ ਖਾ ਗਈ ਸੀ। ਤੇ ਤੀਜੀ ਜ਼ਹਿਰ ਮੋਟੇ ਨੇ ਨਿਗਲੀ ਸੀ, ਪਰ ਬਚਤ ਰਹਿ ਗਈ ਕਿਉਂਕਿ ਸਰੀਰ ਤਕੜੇ ਨੇ, ਸਲਫਾਸਾਂ ਮਾੜੀਆਂ ਨਿਕਲੀਆਂ। ਉਸ ਤੋਂ ਬਾਅਦ ਫਿਰ ਪੱਤਰਕਾਰ ਭਾਈਚਾਰੇ ਨੂੰ ਮੌਕਾ ਮਿਲਦਾਗਾ, ਇੰਟਰਵਿਊਆਂ ਦੀ ਨੇਰੀ ਬੰਨ ਦਿੰਦੇ ਆ, ਇੰਟਰਵਿਊਆਂ ਦੇ ਵਿੱਚ ਸਭ ਕੁਝ ਚੱਲਦਾਗਾ, ਆਪਦੀਆਂ ਆਪਦੀਆਂ ਸਫਾਈਆਂ ਦਿੰਦੇ ਆ। ਚਲੋ ਸਭ ਕੁਝ ਟਿਕਣ ਤੋਂ ਬਾਅਦ ਕੀਰਤ ਮੋਟਾ ਇੱਕ ਪਾਸੇ ਹੁੰਦਾ ਇੰਸਟਾਗ੍ਰਾਮ ਤੇ, ਫਿਰ ਗਾਲੀ ਗਲੋਚ ਦਾ ਦੌਰ ਸ਼ੁਰੂ ਹੁੰਦਾਗਾ, ਦੂਸਰੇ ਪਾਸੇ 4-5 ਹੋਰ ਹੁੰਦੇ ਆ, ਚੱਲਦਾ ਇਹਨਾਂ ਦਾ ਕੁਛ। ਪਰ ਅੱਜ ਤੋਂ 2-3 ਦਿਨ ਪਹਿਲਾਂ ਉਹੀ ਜਿਹੜੀ ਬੀਬੀ ਆ, ਜਿਹੜੀ ਸਤੀਏ ਤੇ ਕਹਿੰਦੀ ਸੀ, ਇਲਜ਼ਾਮ ਲਾਉਂਦੀ ਸੀ ਇਹਨੇ ਮੇਰੇ ਨਾਲ ਐਂ ਕੀਤਾ, ਆਪਦੇ ਭਦਰਕਾਰੇ ਦੱਸਦੀ ਸੀ, ਉਹ ਕੀਰਤ ਮੋਟੇ ਨਾਲ ਮਿਲਦੀ ਆ, ਮੋਟੇ ਨਾਲ ਮਿਲ ਕੇ ਉਹਦੇ ਲਾਈਵ ਚ ਆਉਂਦੀ ਆ, ਇੰਸਟਾਗ੍ਰਾਮ ਤੇ ਆਉਂਦੀ ਆ, ਗੱਲਾਂ ਬਾਤਾਂ ਕਰਦੇ ਆ। ਤਾਂ ਉੱਥੇ ਇੱਕ ਇਹ ਨੌਜਵਾਨ ਦਾ ਜ਼ਿਕਰ ਕਰਦੇ ਆ ਜਿਹਦਾ ਨਾਮ ਆ ਕੁਲਵਿੰਦਰ ਮੋਫਰ ਉਰਫ ਕਿੰਦਾ। ਤਾਂ ਉਸ ਨੂੰ ਲਾਈਵ ਦੇ ਵਿੱਚ ਇਹ ਬੋਲਿਆ ਜਾਂਦਾ ਹੈਗਾ ਵੀ ਉਹ ਤੇ ਮੋਟਰਸਾਈਕਲ ਚੋਰੀ ਦੇ ਪਰਚੇ ਆ। ਉਸ ਨੂੰ ਪਬਲਿਕ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਗਲਤ ਬੋਲ ਕੇ ਇੱਕ ਤਰ੍ਹਾਂ ਜਲੀਲ ਕਰਕੇ ਹੇਠੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਹੁਣ ਕੁਲਵਿੰਦਰ ਮੋਫਰ ਇਹਨਾਂ ਨਾਲ ਕਿਵੇਂ ਜੁੜਦਾ ਆ ਕੇ? ਕੁਲਵਿੰਦਰ ਮੋਫਰ ਉਹ ਟੈਟੂ ਵਾਲੇ ਦਾ ਦੋਸਤ ਆ, ਕਿਤੇ ਨਾ ਕਿਤੇ ਉਹਦੇ ਨਾਲ ਫੋਟੋਆਂ ਵੀ ਪਈਆਂ ਨੇ। ਚਲੋ ਆਏ ਅੰਗਲੀ ਸੰਗਲੀ ਇਹਨਾਂ ਦੀ ਰਲਦੀ ਸੀ।
ਚੋਰੀ ਦੇ ਪਰਚੇ ਆ ਭੈਣ ਦੇ ਲੋੜੇ ਕੋਲ, ਮੈਨੂੰ ਪੁੱਛਦਾ।
ਆ ਭੈਣ ਚੋਦ ਦਾ ਪਰਚੇ ਹੋਣਗੇ ਤੇਰੇ ਘਰ ਹੋਣਗੇ, ਸਾਨੂੰ ਨਹੀਂ ਕੋਈ ਤੇਰੇ ਪਰਚਿਆਂ ਦਾ ਲੈਣਾ ਦੇਣਾ।
ਜਿੱਦਣ ਉਹਨੂੰ ਸੁੱਖ ਰਤੀ ਨੂੰ ਜੇਲ੍ਹ ਚ ਚੱਕਿਆ ਸੀ ਨਾ ਪੁਲਿਸ ਵਾਲਿਆਂ ਨੇ, ਉਹਦਾ ਘਰੇ ਸੁੱਤਾ ਪਿਆ ਸੀ ਤੇ ਰੋਟੀਆਂ ਬਣਾ ਬਣਾ ਕੇ ਖਵਾਈ ਜਾਂਦੀ ਸੀਗੀ। ਮੈਂ ਭੈਣ ਚੋ ਸੁਣਦਾ ਟੱਟੂ ਦਾ ਭੈਣ ਦਾ ਉਹ ਆ।
ਕੁੜੀ ਦਾ ਜਿਗਰਾ ਦੇਖੋ, ਫੇਸ ਟੂ ਫੇਸ ਆਣ ਕੇ ਸਿੱਧੀ ਧਮਕੀ ਦਿੰਦੀ ਮੰਨਦਾ।
ਭੈਣ ਦੀ ਯਾਰ, ਭੈਣ ਚੋਰੀ ਦੇ ਪਰਚੇ ਯਾਰ, ਹੱਦ ਆ। ਭੈਣ ਚੋਰੀ ਦੇ ਪਰਚੇ ਹੋਣ ਲੱਗ ਗਏ ਬਗੈਰ
ਉਹ ਸਾਲੇ ਸਪਲੈਂਡਰ ਚੋਰੀ ਦੇ ਪਰਚੇ ਵਾਲੇ, ਓਹੋ ਤੇਰੀ ਭੈਣ ਦੀ। ਸਪਲੈਂਡਰ ਚੋਰੀ ਦੇ ਪਰਚੇ ਵਾਲੇ ਵੀ ਕਹਿੰਦੇ ਪਰਚੇ ਪਰਚੇ ਤਾਂ ਆ ਹੁੰਦੇ ਆ ਜਿਹੜੇ।
ਪਰਚੇ ਭੈਣ ਚ ਪਤਾ ਲੱਗਦਾ 307 ਦੇ।
ਉਦੋਂ ਬਾਅਦ ਕੁਲਵਿੰਦਰ ਮੋਫਰ ਵੱਲੋਂ ਉਸ ਬੀਬੀ ਨਾਲ ਜਦੋਂ ਰਾਬਤਾ ਕੀਤਾ ਜਾਂਦਾਗਾ ਤਾਂ ਬੀਬੀ ਤਾਂ ਮਾਫੀ ਮੰਗ ਕੇ ਖਹਿੜਾ ਛੁਡਾ ਜਾਂਦੀ ਆ ਆਪਦਾ, ਕਿਉਂਕਿ ਬੀਬੀ ਦਾ ਤਾਂ ਪਹਿਲਾਂ ਵੀ ਆਪਾਂ ਇੰਟਰਵਿਊ ਦੇਖਿਆ, ਉਹ ਚ ਵੀ ਜਿਵੇਂ ਸਭ ਤੋਂ ਪਹਿਲੀ ਇੰਟਰਵਿਊ ਚ ਬੀਬੀ ਨੇ ਕਿਹਾ ਸੀ ਮੈਂ ਤਾਂ ਆਸਟ੍ਰੇਲੀਆ ਜਾਣਾਗਾ, ਤੇ ਹਲੇ ਤੱਕ ਬੀਬੀ ਆਸਟ੍ਰੇਲੀਆ ਨਹੀਂ ਗਈ। ਮੈਨੂੰ ਲੱਗਦਾ ਵੀਜ਼ਾ ਵੀ ਲੰਘ ਗਿਆ ਹੋਊਗਾ ਜਿਹੜਾ ਸਾਈਂ ਜੀ ਦੀ ਕਿਰਪਾ ਨਾਲ ਲੱਗਿਆ ਸੀਗਾ। ਹੁਣ ਉਸ ਤੋਂ ਬਾਅਦ ਬੀਬੀ ਤਾਂ ਉਹ ਮਾਫੀ ਮੰਗ ਲੈਂਦੀ ਆ ਮੈਸੇਜਾਂ ਦੇ ਵਿੱਚ ਵੀ, ਤੇ ਪਰ ਮੋਟੇ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ।
ਚੱਲ ਮੇਰੀ ਵੀ ਗਲਤੀ, ਆਪਾਂ ਵੀ ਭਰਾ ਤੋਂ ਸੌਰੀ ਮੰਗਦੇ ਆ ਕਿ ਮੂੰਹ ਵੀਰੇ ਆਪਣੇ ਤੋਂ ਚੱਲ ਗਲਤੀ ਹੋ ਗਈ ਆ, ਮਾਫੀ ਮੰਗ ਰਹੇ ਆਪਾਂ ਹਨਾ। ਭੈਣ ਵੀ ਮਾਫ ਕਰਦੀ ਹਨਾ, ਚੱਲ ਗਲਤੀ ਨਾਲ ਬੋਲ ਹੋ ਗਿਆ ਮੇਰੇ ਤੋਂ ਵੀ ਹਾਂ ਤੇਰੇ ਤੇ ਚੋਰੀ ਦੇ ਪਰਚੇ ਆ ਜਾਂ ਕੁਛ ਵੀ ਆ। ਚੱਲ ਫਿਰ ਤੇ ਨਾਲੇ ਕੱਲ ਯਾਰ ਆਪਣੇ ਲਾਈਵ ਦੇ ਵਿੱਚ ਮੈਨੂੰ ਨੀ ਪਤਾ ਸੀ ਕਿ ਇੱਕ ਗੱਲ ਦਾ ਇੰਨਾ ਕੁ ਮੁੱਦਾ ਪੈ ਜਾਣਾ ਜਾਂ ਕੁਛ ਵੀ ਆ ਹਨਾ। ਚੱਲ ਨਾ ਜੋ ਵੀ ਕੁਛ ਹੋਇਆ ਯਾਰ ਪਤਾ ਨੀ ਲੱਗਿਆ ਨਾ, ਮੈਨੂੰ ਇੰਨਾ ਪਤਾ ਸੀਗਾ ਵੀ ਕਿਸੇ ਨੇ YouTube ਤੇ ਚੱਕ ਕੇ ਕਰ ਲੈਣਾ ਜਾਂ ਕੁਛ ਆ ਹਨਾ। ਚੱਲ ਉਹ ਵੀ ਆਪਣਾ ਭਰਾ ਵਾ ਜਾਂ ਕੁਛ ਵੀ ਆ, ਚੱਲ ਬੋਲਿਆ ਜਾਂਦਾ ਹੁੰਦਾ ਯਾਰ। ਚੱਲ ਮੇਰੇ ਤੋਂ ਵੀ ਗਲਤੀ ਆ ਯਾਰ, ਕੱਲ ਲਾਈਵ ਦੇ ਵਿੱਚ ਬੋਲਿਆ ਗਿਆ ਵੀ ਗੱਲਾਂ ਕੁਛ ਨੀ ਯਾਰ, ਪਰ ਵੈਸੇ ਯਾਰ ਕੱਲ ਜਿਹੜਾ ਮੈਂ ਲਾਈਵ ਦੇ ਵਿੱਚ ਬੋਲਿਆ ਸੀ ਹਨਾ ਕਿ ਏਦਾਂ ਚੋਰੀ ਦੇ ਪਰਚੇ ਆ ਜਾਂ ਕੁਛ ਵੀ ਆ, ਚੱਲ ਯਾਰ ਮੇਰੇ ਤੋਂ ਗਲਤੀ ਨਾਲ ਬੋਲ ਹੋ ਗਿਆ।
ਕੀ ਹੋਇਆ ਕੀ ਹਾਂ ਹਾਂ।
ਦੇਖ ਮੈਂ ਨੀ ਉਸ ਬੰਦੇ ਨੂੰ ਬਾਹਲਾ ਜਾਣਦੀ ਨਾ ਕੁਛ ਨਾ, ਮੈਨੂੰ ਹੁਣ ਪਤਾ ਲੱਗਿਆ ਵੀ ਕੌਣ ਆ, ਕਿਵੇਂ ਆ, ਕੀ ਹਿਸਾਬ ਕਿਤਾਬ ਆ ਹਨਾ। ਦੇਖ ਆਪਾਂ ਨਾ ਉਹਦੇ ਨਾਲ ਭਰਾ ਨਾਲ ਲੜਨਾ ਚਾਹੁੰਦੇ ਨਾ ਆਪਾਂ ਲੜੀਏ।
ਮੋਫਰ ਵੀਰੇ ਸੌਰੀ, ਮੈਂ ਦੇਖੋ ਚਲੋ ਗਲਤੀ ਹੋ ਗਈ ਆ, ਛੋਟੀ ਸਮਝ ਕੇ ਮਾਫ ਕਰ ਦੋ। ਜਿੱਦਾਂ ਲਾਈਵ 'ਚ ਬੋਲਿਆ ਸੀ ਏਦਾਂ ਹੀ ਲਾਈਵ ਦੇ ਵਿੱਚ ਮਾਫੀ ਮੰਗ ਲੈਣੀ ਆ, ਠੀਕ ਆ ਵੀਰੇ।
ਮੋਟਾ ਫਿਰ 4-5 ਆਪਦੇ ਦੋਸਤਾਂ ਨਾਲ ਬਦਮਾਸ਼ਾਂ ਵਾਲੇ Song ਦੇ ਉੱਤੇ ਰੀਲ ਪਾਉਂਦਾ, ਪੂਰੀ ਫੀਲਿੰਗ ਲੈਂਦਾਗਾ। ਉਸ ਤੋਂ ਬਾਅਦ ਇਹ ਚੰਡੀਗੜ੍ਹ ਕਲੱਬ ਆਇਆ ਹੁੰਦਾ ਬੀਤੇ ਦਿਨੀ, ਤਾਂ ਬੀਬੀ ਨੇ ਸ਼ਾਇਦ ਹੋ ਸਕਦਾ ਉਸ ਕੁਲਵਿੰਦਰ ਮੋਫਰ ਨਾਲ ਇਹ ਕੀਤਾ ਹੋਵੇ, ਸੰਪਰਕ ਕੀਤਾ ਹੋਵੇ ਵੀ ਜੇ ਲਾਈਵ 'ਚ ਅਸੀਂ ਤੈਨੂੰ ਗਲਤ ਬੋਲਿਆ ਸੀ ਤਾਂ ਉਹਦੇ ਵਿੱਚ ਕੀਰਤ ਮੋਟਾ ਵੀ ਸ਼ਾਮਿਲ ਸੀ। ਉਹ ਲਾਈਵ ਵੀ YouTube ਤੇ ਕਾਫੀ ਚੈਨਲਾਂ ਨੇ ਪਾਇਆਗਾ ਤੇ ਸਾਡੇ ਤੱਕ ਵੀ ਪਹੁੰਚਿਆ, ਅਸੀਂ ਵੀ ਉਹਦੀਆਂ ਕਲਿੱਪਾਂ ਨਾਲ ਲਾਈਆਂ ਨੇਗੀਆਂ ਵੀ ਇਹ ਆਊਗਾ, ਤੁਸੀਂ ਆ ਕੇ ਇਹਦੇ ਨਾਲ ਜੋ ਕਰਨਾ ਕਰ ਲਿਓ। ਕੀਰਤ ਮੋਟੇ ਦੀ ਇੰਸਟਾਗ੍ਰਾਮ ਤੋਂ ਲਾਈਵ ਚੱਲਦੀਆਂ ਸਟੋਰੀਆਂ ਪੈਂਦੀਆਂ, ਪੱਬ ਦੀਆਂ, ਡਾਂਸ ਕਰਦੇ, ਉਹ ਬੀਬੀ ਨਾਲ ਜੱਫੀਆਂ ਪਾਉਂਦੇ, ਪੈਗ ਨਾਲ ਪੈਗ ਪੜਾਉਣ ਦੇ, ਸਭ ਕੁਝ ਐਨ ਪੂਰਾ ਰੰਗੀਨ ਪ੍ਰੋਗਰਾਮ ਚੱਲ ਰਿਹਾ ਹੁੰਦਾਗਾ। ਸਵੇਰੇ ਜਦੋਂ 4 ਵਜਦੇ ਆ, ਜਦੋਂ ਬੀਬੀ ਨੇ ਪੂਰੀ ਲੋਕੇਸ਼ਨ ਦਿੱਤੀ ਹੁੰਦੀ ਹੈਗੀ, ਤਾਂ ਬੀਬੀ ਦਾ ਅੱਡੀਆਂ ਨੂੰ ਥੁੱਕ ਲਾ ਜਾਂਦੀ ਹੈ ਤੇ ਮੋਟਾ ਇਕੱਲਾ ਰਹਿ ਜਾਂਦਾ। ਉਸ ਤੋਂ ਬਾਅਦ ਫਿਰ ਮੋਟੇ ਦੀ ਝਾੜ ਝੰਬ ਹੁੰਦੀ ਹੈਗੀ, ਉਹ ਤੁਸੀਂ ਦੇਖੀ ਹੋਈ, ਅਸੀਂ ਇੰਸਟਾਗ੍ਰਾਮ ਦੇ ਉੱਤੇ ਪਾਈ ਸੀਗੀ ਪੋਸਟ, ਤੇ ਉਸ ਤੋਂ ਬਾਅਦ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਆ। ਤੇ ਇਹ ਇੱਕ ਇਨਸਾਨੀਅਤ ਤੌਰ ਤੇ ਸਾਨੂੰ ਫਿਰ ਇਹ ਹੁੰਦਾਗਾ ਵੀ ਇਹ ਚੀਜ਼ਾਂ ਜੋ ਹੋ ਰਹੀਆਂ ਨੇ ਪੰਜਾਬ ਲਈ, ਉਹ ਬੜੀਆਂ ਭਿਆਨਕ ਨੇਗੇ ਪੰਜਾਬ ਲਈ, ਕਿਉਂਕਿ ਆਪਸ ਵਿੱਚ ਸਾਰੇ ਪੰਜਾਬੀ ਭਰਾ ਇਕੱਠੇ ਰਹਿਣ ਵਾਲੇ ਆਪਾਂ ਜਾਈ ਕਿੱਧਰ ਨੂੰ ਜਾਂਦੇ ਆ। ਤਾਂ ਫਿਰ ਜਦੋਂ ਅਸੀਂ ਉਹ ਵੀਡੀਓ ਅਪਲੋਡ ਕਰਦੇ ਹਾਂ ਇੰਸਟਾਗ੍ਰਾਮ ਤੇ, ਤਾਂ ਸਾਨੂੰ ਮੈਸੇਜ ਆਉਂਦਾ ਹੈਗਾ ਕੁਲਵਿੰਦਰ ਮੋਫਰ ਦਾ, ਸਾਡਾ ਸੰਪਰਕ ਹੁੰਦਾ ਸੀ, ਉਹ ਤੋਂ ਪੁੱਛਦੇ ਹਾਂ ਵੀ ਤੂੰ ਸਪਸ਼ਟੀਕਰਨ ਦੇ ਭਾਈ, 5 ਬੰਦੇ ਲਿਜਾ ਕੇ ਤੂੰ ਇੱਕ ਜਵਾਕ ਜੋ ਸ਼ਾਇਦ ਉਹ 18 ਸਾਲ ਦਾ ਹੁਣ ਹੋਇਆ ਜਾਂ ਉਹਦੀ ਉਮਰ ਵੀ ਘੱਟ ਆ, ਵੀ ਉਹਦੇ ਤੇ ਕਿਉਂ ਇੰਨਾ ਤਸ਼ੱਦਦ ਕੀਤਾ। ਪਹਿਲਾਂ ਉਹ ਟੈਟੂ ਵਾਲੇ ਨੇ ਬਾਬੇ ਨੂੰ ਭੇਟਾ ਦੇ ਕੇ ਉਹਦੇ ਕੱਪੜੇ ਉਤਾਰ ਦਿੱਤੇ ਤੇ ਬਾਬੇ ਤੋਂ ਪੋਸਟ ਪਵਾਈ ਜਾਂਦੀ ਆ ਕਿ ਤੁਸੀਂ ਵੀ ਇਹੀ ਕੀਤਾ ਵੀ ਉਹਨੇ ਲੋਕਾਂ ਤੋਂ ਹੋਰ ਕਿਤੋਂ ਲੈ ਦੇ ਕੇ ਤੁਹਾਨੂੰ ਵੀ ਦੇ ਦਿੱਤੇ ਹੋਣ। ਪਰ ਫਿਰ ਸਾਨੂੰ ਕੁਲਵਿੰਦਰ ਮੋਫਰ ਨੇ ਦੱਸਿਆ ਵੀ ਇਹਨਾਂ ਨੇ ਆਹ ਆਹ ਗੱਲਾਂ ਕੀਤੀਆਂ ਸੀ ਤੇ ਉਹਨੇ ਸਾਨੂੰ ਕੁਝ ਸਬੂਤ ਵਜੋਂ ਕਲਿੱਪ ਵੀ ਭੇਜੇ ਜੋ ਅਸੀਂ ਨਾਲ ਲਾਏ ਆ। ਤੇ ਬਾਕੀ ਗੱਲਾਂ ਸੁਣੋ ਤੁਸੀਂ ਕੁਲਵਿੰਦਰ ਮੋਫਰ ਦੀ ਜ਼ਬਾਨੀ। ਸੋ ਆਹ ਤਾਂ ਇਹਨਾਂ ਦਾ ਰੌਲਾ ਗਾ, ਆਹ ਤਾਂ ਇਹਨਾਂ ਦੀਆਂ ਲਿਹਾਜ਼ਾਂ ਨੇ ਸੋਸ਼ਲ ਮੀਡੀਆ ਵਾਲੇ ਦੀਆਂ। ਸੋ 2 ਦਿਨ ਪਹਿਲਾਂ ਜਿਹਦੇ ਨਾਲ ਮੋਟੇ ਨੇ ਰੀਲਾਂ ਪਾਈਆਂ ਸੀ, ਉਹ ਮੈਨੂੰ ਤਾਂ ਥਿਆਏ ਨਹੀਂ ਜਿਹੜੇ ਸਰਜੀਤ ਖਾਨ ਦੇ ਗਾਣੇ ਤੇ ਨੱਚਦੇ ਸੀਗੇ, ਜੱਟ ਤੇ 51 ਕੇਸ ਪਹਿਲਾਂ ਬੋਲਦੇ ਯਾਰ ਕਿੱਧਰ ਚਲੇ ਗਏ। ਸੋ ਖੈਰ, ਗਲਤ ਕੰਮ ਦਾ ਨਤੀਜਾ ਹਮੇਸ਼ਾ ਹੀ ਗਲਤ ਹੁੰਦਾ, ਮਾੜਾ ਹੁੰਦਾ। ਤੁਸੀਂ ਆ ਆਡੀਓ ਸੁਣਿਓ, ਆਡੀਓ ਸੁਣ ਕੇ ਕਮੈਂਟਾਂ ਦੇ ਵਿੱਚੋਂ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤੇ ਜ਼ਰੂਰੀ ਬੇਨਤੀ ਮੈਂ ਕਰਨਾ ਚਾਹੁੰਦਾਗਾ, ਜਿਹੜੇ ਪੱਤਰਕਾਰ ਵੀਰ ਆ, ਅਸੀਂ ਵੀ ਨਵੇਂ ਆ ਇਸ ਫੀਲਡ ਦੇ ਵਿੱਚ, ਹੋਰ ਮੁੰਡੇ ਵੀ ਨਵੇਂ ਆਉਂਦੇ ਆ, ਤੇ ਕੁਝ ਪੁਰਾਣੇ ਜਿਹੜੇ ਸੀਨੀਅਰ ਪੱਤਰਕਾਰ ਆ, ਉਹ ਭਾਈ ਇਹਨਾਂ ਗਮਗੀਨ ਚਿਹਰਿਆਂ ਦੀਆਂ ਇੰਟਰਵਿਊਆਂ ਲੈਂਦੇ ਆਗੇ, ਨੇਰੀ ਬੰਨ ਦਿੰਦੇ ਆ ਇੰਟਰਵਿਊਆਂ ਲੈਣ ਨੂੰ। ਕੀ ਗੱਲ, ਇਹ ਬਹੀਰ ਚੱਕਰ ਜਿੱਤੇ ਵੇ ਆ ਜਾਂ ਇਹਨਾਂ ਨੇ ਦੇਸ਼ ਲਈ ਕੋਈ ਵੱਡੀ ਕੁਰਬਾਨੀ ਕੀਤੀ ਆ ਜਾਂ ਕੋਈ ਇਹਨਾਂ ਨਾਲ ਹੈਪਨ ਹੋਏ ਵੇ ਆ? ਲੜਾਈ ਸਿਰਫ ਇਹਨਾਂ ਦੀ ਪੈਸੇ ਦੀ ਆ। ਪੈਸੇ ਖਾਤਰ ਇਹਨਾਂ ਨੇ ਆਪਦੀਆਂ ਜ਼ਮੀਰਾਂ, ਆਪਦਾ ਵਿਹਾਰ, ਆਪਦਾ ਕਿਰਦਾਰ ਸਭ ਦਾਅ ਤੇ ਲਾਤਾ। ਤੁਸੀਂ ਇਹਨਾਂ ਦੀਆਂ ਜਾ ਕੇ ਇੰਟਰਵਿਊ ਲੈਂਦੇ ਹੋ।
ਅਸਲ ਪੱਤਰਕਾਰੀ ਦਾ, ਸੱਚੀ ਸੁੱਚੀ ਪੱਤਰਕਾਰੀ ਦਾ ਮਿਆਰ ਬੜਾ ਉੱਚਾ ਤੇ ਉਹਨੂੰ ਉੱਚਾ ਹੀ ਰਹਿਣ ਦਿਓ। ਸੋ ਇਹ ਗਮਗੀਨ ਚਿਹਰਿਆਂ ਦੀਆਂ ਇੰਟਰਵਿਊਆਂ ਲੈਣ ਤੋਂ ਗੁਰੇਜ਼ ਕਰੋ। ਤੇ ਭਾਈ ਹੋਰ ਬਥੇਰੇ ਪੰਜਾਬ ਦੇ ਵਿੱਚ ਮੁੱਦੇ ਚੱਲਦੇ ਆ। ਇੱਕ ਮਹੀਨੇ ਦੇ ਵਿੱਚ 5 ਨੌਜਵਾਨਾਂ ਦੇ ਐਨਕਾਊਂਟਰ ਹੋ ਗਏ, ਕਈ ਨੌਜਵਾਨਾਂ ਨੂੰ ਤਾਂ ਐਕਸੀਡੈਂਟ ਬਣਾ ਕੇ ਮਾਰ ਦਿੱਤਾ ਗਿਆ। ਉਹ ਮਾਰ ਕਿਹਦੇ ਵੱਲੋਂ ਦਿੱਤਾ ਗਿਆ ਹਜੇ ਤੱਕ ਪਤਾ ਨਹੀਂ ਲੱਗਿਆ। ਸੋ ਇਹੋ ਜਿਹੇ ਮੁੱਦਿਆਂ ਤੇ ਵੀ ਜ਼ਰੂਰ ਬੋਲਿਆ ਕਰੋ ਜੋ ਪੰਜਾਬ ਲਈ ਭਿਆਨਕ ਆ। ਸੋ ਨਵੇਂ ਦਿਨ ਮਿਲਦੇ ਆ ਕੋਈ ਨਵੀਂ ਵੀਡੀਓ ਲੈ ਕੇ ਜਾਂ ਨਵੀਂ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ। ਤਦ ਤੱਕ ਲਈ ਧੰਨਵਾਦ। ਦੇਖਦੇ ਰਹੋ, ਸੁਣਦੇ ਰਹੋ ਤੇਜਪ੍ਰੀਤ ਟਾਕ।
ਪਤਾ ਵੀਰ, ਇੱਕ ਦਿਨ ਨਾ ਮੋਟੇ ਨੇ ਕਿਸੇ ਨੂੰ ਫੋਨ ਲਾਇਆ ਹੋਊਗਾ ਤੇ ਮੈਂ ਉਹਦੇ ਮੈਟਰ ਦੇ ਵਿੱਚ ਇਹਨੂੰ ਫੋਨ ਕਰਿਆ। ਮੈਂ ਕਿਹਾ ਵੀ ਆਪਣੇ ਬੰਦੇ ਆ, ਤੂੰ ਕਾਹਨੂੰ ਫੋਨ ਲਾਉਣ ਦਿਆ। ਇਹਨੇ ਮੈਨੂੰ ਉੱਥੇ ਨਾ ਇਹਨੇ ਮੈਨੂੰ ਗਾਲਾਂ ਕੱਢੀਆਂ ਵੀ ਤੂੰ ਹਰ ਮੈਟਰ ਦੇ ਵਿੱਚ ਵੜ ਜਾਨਾ, ਕਿਉਂਕਿ ਪਹਿਲਾਂ ਮੈਂ ਇਹਦਾ ਪੂਰਾ ਪੱਖ ਕੀਤਾ ਜਦੋਂ ਵੀ ਕੋਈ ਗੱਲਬਾਤ ਹੋਈ ਆ ਆਪਾਂ ਇਹਦੇ ਨਾਲ ਖੜੇ, ਤੇ ਮੈਂ ਤਾਂ ਕਰਕੇ ਇਹਨੂੰ ਫੋਨ ਕੀਤਾ ਸੀ ਵੀ ਏਦਾਂ ਨਾ ਕਰ, ਵੀ ਉਹ ਵੀ ਆ ਰਹੇ ਆਪਣੇ ਨਾਲ ਦੇ ਨੇ। ਕਹਿੰਦਾ ਠੀਕ ਹੈ, ਤੇ ਇਹਨੇ ਮੈਨੂੰ ਉੱਥੇ ਗਾਲਾਂ ਕੱਢੀਆਂ, ਕਹਿੰਦਾ ਜਾ ਕਰ ਲੇਂਗੀ ਕਰਨਾ। ਫਿਰ ਨਾ ਇਹਨਾਂ ਨੇ ਮਨਜੀਤ ਕੌਰ ਤੇ ਠਰਕੀ ਚਾਚਾ ਤੇ ਇਹ ਕੀਰਤ ਮੋਟਾ, ਇਹ ਹੋਏ ਨੇ ਇੰਸਟਾ ਤੇ ਲਾਈਵ। ਇੰਸਟਾ ਲਾਈਵ ਹੋ ਕੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਤੇ ਮੈਨੂੰ ਕਹਿੰਦੇ ਵੀ ਇਹਦੇ ਚੋਰੀ ਦੇ ਪਰਚੇ ਆ, ਮੋਟਰਸਾਈਕਲ ਚੋਰੀ ਦੇ ਪਰਚੇ ਆ। ਨਾਲੇ ਮੈਨੂੰ ਏਦਾਂ ਏਦਾਂ ਬੋਲਿਆ ਤੇ ਵੀ ਨਾਲੇ ਇਹ ਵੀ ਜੋ ਕੁਛ ਕਰਦਾ ਵੀ ਏਦਾਂ ਧੱਕਾ ਸਾਡੇ ਨਾਲ ਕਰਦਾ। ਤੇ ਮੈਂ ਇਹਨਾਂ ਨੂੰ ਕੁਛ ਨਹੀਂ ਬੋਲਿਆ, ਇਹਨਾਂ ਨੇ ਬਹੁਤ ਮੈਨੂੰ ਗਾਲਾਂ ਗੂਲਾਂ ਕੱਢੀਆਂ। ਮੈਨੂੰ ਚੱਲ ਲੋਕਾਂ ਨੇ ਆਪਣੇ ਨਾਲ ਦਿਆਂ ਨੇ ਸਾਰਿਆਂ ਨੇ ਵੀਡੀਓਆਂ ਭੇਜੀਆਂ ਵੀ ਆਹ ਦੇਖੋ ਤੁਹਾਡੇ ਬਾਰੇ ਕਿੰਨਾ ਕੁਛ ਬੋਲ ਰਿਹਾ, ਕਿੰਨੀਆਂ ਗਾਲਾਂ ਕੱਢ ਲਿਆ। ਤੁਹਾਨੂੰ YouTube ਤੇ ਵੀ ਇਹ ਚੀਜ਼ ਪਾਈ ਪਈ ਹੈ, YouTube ਦੇ ਉੱਤੇ ਜਿੱਥੇ ਇਹਨਾਂ ਨੇ ਲਾਈਵ ਹੋ ਕੇ ਬੋਲਿਆ, ਮੈਨੂੰ ਗਾਲਾਂ ਕੱਢੀਆਂ ਨੇ ਮਾਵਾਂ ਭੈਣਾਂ ਦੀਆਂ। ਤੇ ਉੱਥੋਂ ਬਾਅਦ ਮੈਨੂੰ ਫਿਰ ਸਾਨੂੰ ਜਾ ਕੇ 4 ਵਜੇ ਇਹ ਸਾਨੂੰ ਲੱਭਿਆ ਚੰਡੀਗੜ੍ਹ, ਤੇ ਫਿਰ ਸਾਨੂੰ ਉਹਨਾਂ ਨੇ ਗਾਲਾਂ ਕੱਢੀਆਂ, ਉਹ ਮਾਫੀ ਮੰਗ ਗਈ, ਕਹਿੰਦੀ ਮੈਨੂੰ ਮਾਫ ਕਰ ਦਿਓ। ਤੇ ਉਹ ਇਹ ਮਨਜੀਤ ਕੌਰ ਉੱਥੋਂ ਨਿਕਲ ਚੁੱਕੀ ਸੀ ਥੋੜੇ ਟਾਈਮ ਦੇ ਵਿੱਚ ਪਹਿਲਾਂ ਹੀ, ਤੇ ਅੱਧਾ ਘੰਟਾ ਪਹਿਲਾਂ ਨਿਕਲੀ ਹੈ। ਸਾਨੂੰ ਇਹ ਮਿਲਿਆ ਉੱਥੇ ਬਾਰ ਦੇ ਵਿੱਚ, ਕਿਉਂਕਿ ਇਹਨੇ ਲੋਕੇਸ਼ਨ ਪਾਈ ਹੋਈ ਸੀ ਬਾਰ ਦੇ ਵਿੱਚ ਵੀ ਮੈਂ ਇੱਥੇ ਬਾਰ ਦੇ ਵਿੱਚ ਆਇਆ ਹੋਇਆ, ਤੇ ਉੱਥੋਂ ਸਾਨੂੰ ਉਹ ਲੋਕੇਸ਼ਨ ਤੋਂ ਇਹਦਾ ਪਤਾ ਲੱਗਿਆ। ਮੈਂ ਇਹਨਾਂ ਦੇ ਮੈਟਰ ਦੇ ਵਿੱਚ ਕਦੇ ਨਹੀਂ ਆਇਆ ਹੋਣਾ, ਕਿਉਂਕਿ ਇਹਨਾਂ ਦੇ ਇੰਸਟਾ ਵਾਲੇ ਹੈਗੇ ਨੇ, ਇੰਸਟਾ ਤੇ ਆਪਦੇ ਇੱਕ ਦੂਜੇ ਨਾਲ ਗਾਲੀ ਗਲੋਚ ਕਰਦੇ ਆ। ਆਪਾਂ ਉਹ ਕੰਮ ਵਾਲੇ ਹੈ ਨਹੀਂ, ਆਪਾਂ ਖਾਨਦਾਨੀ ਪਰਿਵਾਰ ਦੇ ਵਿੱਚੋਂ ਆ। ਮੈਂ ਇਹ ਮੈਟਰ ਦੇ ਵਿੱਚ ਕਦੇ ਨਹੀਂ ਆਇਆ, ਮੈਨੂੰ ਤਾਂ ਇਹ ਸਭ ਕੁਝ ਕਰਨਾ ਪਿਆ ਜਦੋਂ ਇਹਨਾਂ ਨੇ ਮੇਰੇ ਪਰਿਵਾਰ ਬਾਰੇ ਬੋਲਿਆ, ਮੈਨੂੰ ਗਾਲਾਂ ਕੱਢੀਆਂ ਤੇ ਮੇਰੇ ਪਰਚਿਆਂ ਬਾਰੇ ਬੋਲਿਆ ਵੀ ਮੋਟਰਸਾਈਕਲ ਦੇ ਇਹਦੇ ਤੇ ਚੋਰੀ ਦੇ ਪਰਚੇ ਨੇ, ਏਦਾਂ ਏਦਾਂ ਆਪਣੇ ਆਪ ਨੂੰ ਬਦਮਾਸ਼ ਕਹਾਉਂਦਾ। ਇਹ ਸਾਰਾ ਕੁਝ ਗਲਤ ਆ ਵੀਰੇ, ਏਦਾਂ ਦਾ ਕਰਨੀ ਚਾਹੀਦਾ। ਪਤਾ ਕੀ ਚੱਕਰ ਆ, ਏਦਾਂ ਜਿਹੜੇ ਨੌਜਵਾਨ ਨੇ ਆਪਣੇ ਘਰਾਂ ਦੇ ਵਿੱਚ ਬੱਚੇ ਨੇ, ਠੀਕ ਹੈ, ਉਹਨਾਂ ਤੇ ਗਲਤ ਅਸਰ ਪੈਂਦਾ। ਉਦੋਂ ਬਾਅਦ ਮੇਰੀ ਸੁੱਖ ਨਾਲ ਕੋਈ ਫੋਟੋ ਨਹੀਂ ਹੈਗੀ, ਉਹ ਪਹਿਲਾਂ ਦੀਆਂ ਨੇ।
ਪਹਿਲਾਂ ਅਸੀਂ ਇੱਕ ਦੂਜੇ ਨਾਲ ਰਹੇ ਆ, ਉਦੋਂ ਉਸਨੇ ਕੁਝ ਨਹੀਂ ਬੋਲਿਆ। ਜਦੋਂ ਮੈਂ ਜੇਲ੍ਹ ਚੋਂ ਆਇਆ, ਉਹਨੂੰ ਆਉਣ ਸਾਰੀ ਇਹ ਗੱਲਾਂ ਸਮਝਾਈਆਂ ਨੇ ਵੀ ਇਹ ਗੱਲ ਨਹੀਂ ਕਰਨੀ, ਇਹਦੇ ਨਾਲ ਸਾਰੇ ਆਪਣੇ ਵੀ ਪਰਿਵਾਰ ਨਾਲ, ਆਪਣੇ ਵੀ ਧੀਆਂ ਭੈਣਾਂ ਨੇ, ਠੀਕ ਹੈ, ਵੀ ਏਦਾਂ ਚੰਗਾ ਨਹੀਂ ਲੱਗਦਾ। ਉਹਨੇ ਮੁੜ ਕੇ ਇਸ ਗੱਲ ਤੇ ਕੁਛ ਨਹੀਂ ਬੋਲਿਆ, ਨਾ ਕਿਸੇ ਨੂੰ ਲਾਈਵ ਹੋ ਕੇ ਗਾਲਾਂ ਕੱਢੀਆਂ ਨੇ। ਮੈਂ ਹੁਣ ਵੀ ਜਦੋਂ ਮੋਟੇ ਦਾ ਮੈਟਰ ਹੋਇਆ, ਮੋਟਾ ਇਹਨੂੰ ਗਾਲਾਂ ਕੱਢ ਰਿਹਾ ਸੀ, ਮੈਂ ਉਹਨੂੰ ਇਹੀ ਗੱਲ ਸਮਝਾਈ, ਮੈਂ ਕਿਹਾ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਵੀ ਤੈਨੂੰ ਕੁਛ ਮਰਜ਼ੀ ਬੋਲੀ ਜਾਣ ਪਰ ਤੂੰ ਨਹੀਂ ਬੋਲਣਾ। ਆਪਾਂ ਨੇ ਉਹਨਾਂ ਟਾਈਮ ਨਹੀਂ, ਆਪਾਂ ਨੇ ਇਹਨੂੰ ਕੁਛ ਨਹੀਂ ਕਿਹਾ, ਨਾ ਇਹਦੇ ਨਾਲ ਕੋਈ ਗੱਲਬਾਤ ਕਰੀ। ਜਦੋਂ ਇਹਨਾਂ ਨੇ ਲਾਈਵ ਹੋਏ ਨੇ, 3 ਦਿਨ ਪਹਿਲਾਂ ਇਹ ਲਾਈਵ ਹੋਏ ਨੇ, ਮੈਨੂੰ ਗਾਲਾਂ ਕੱਢੀਆਂ ਨੇ, ਮੇਰੇ ਪਰਚਿਆਂ ਬਾਰੇ ਬੋਲਿਆ ਵੀ ਕਹਿੰਦੇ ਇਹਦੇ ਤੇ ਮੋਟਰਸਾਈਕਲ ਦੇ ਪਰਚੇ ਨੇ, ਵੀ ਆਪਦੇ ਆਪ ਨੂੰ ਬਦਮਾਸ਼ ਕਹਾਉਂਦਾ, ਕਹਿੰਦੇ ਪਰਚੇ 307 ਦੇ ਹੋਣੇ ਚਾਹੀਦੇ ਆ, ਨਾਲੇ ਮੇਰੇ ਤੇ ਪਰਚੇ ਸਾਰੇ 307 ਦੇ ਨੇ। ਤੇ ਮੈਨੂੰ ਏਦਾਂ ਏਦਾਂ ਇਹਨਾਂ ਨੇ ਗਾਲਾਂ ਕੱਢੀਆਂ ਤੇ ਮੈਂ ਉਹਦੇ ਵਿੱਚ ਮੈਨੂੰ ਇਹ ਸਭ ਕੁਝ ਕਰਨਾ ਪਿਆ।